ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਚਮਕੌਰ ਸਾਹਿਬ ਦਾ ਜੰਪਰ ਇਸਾਰ ਸਿੰਘ ਸਿੰਘ ਜੀ ਖੜੇ ਇਹਨਾਂ ਦਾ ਬੇਟਾ ਹੈ ਗੁਜਾਰ ਸਿੰਘ ਜੀ ਇਹਨਾਂ ਦਾ ਪਰਿਵਾਰ ਸਾਰਾ ਖੜਾ ਹੈ ਐਸੀ ਵੀ ਇਹਨਾਂ ਦੇ ਪਰਿਵਾਰ ਦੇ ਆਈ ਹੀ ਹੈਗੇ ਆ ਇੱਥੇ ਤੇ ਪੂਰੇ ਚਮਕੌਰ ਸਾਹਿਬ ਨੂੰ ਚਮਕੌਰ ਸਾਹਿਬ ਨੂੰ ਹਿੰਦੁਸਤਾਨ ਨੂੰ ਬੜਾ ਮਾਣ ਹੈ ਕਿ ਸਾਡਾ ਨੌਜਵਾਨ ਮੁੰਡਾ ਅੱਜ ਦੁਬਈ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਜਾ ਕੇ ਸਾਡਾ ਨਾਮ ਰੋਸ਼ਨ ਕੀਤਾ ਹੈ ਇਸ ਸਲੈਪ ਕੰਪੀਟੀਸ਼ਨ ਦੇ ਵਿੱਚ ਇਹ ਫਰਸਟ ਆਇਆ ਗੋਰੀਆ ਨੂੰ ਸਾਰੇ ਵਰਲਡ ਦੇ ਸਾਰੇ ਕੰਪੀਟੀਟਰਾਂ ਨੂੰ ਜਿਹਨੇ ਚਿਤ ਕੀਤਾ ਸਾਨੂੰ ਬਹੁਤ ਬੜਾ ਮਾਣ ਦਿੱਤਾ ਹੈ ਵੈਸੇ ਵੀ ਸਾਡੀ ਸਿੰਘਾਂ ਸ਼ਹੀਦਾਂ ਦੀ ਧਰਤੀ ਹੈ ਇੱਥੋਂ ਇਹਨਾਂ ਨੇ ਅਸ਼ੀਰਵਾਦ ਲੈ ਕੇ ਜਿਹੜਾ ਸਿੰਘਾਂ ਸ਼ਹੀਦਾਂ ਨੇ ਇਹਦੇ ਜੋਸ਼ ਭਰਿਆ ਉਹਦੀ ਜਿੱਤ ਹੋਈ ਹੈ ਮੈਂ ਫੇਰ ਇੱਕ ਵਾਰ ਪੂਰੇ ਪਰਿਵਾਰ ਨੂੰ ਖਾਸ ਉਹ ਤੇ ਚਮਕੌਰ ਸਾਹਿਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਤਨੀ ਸਾਹਿਬ ਵੀਡੀਓ ਦੇਖੀ ਭੰਗੜਾ ਬਹੁਤ ਵਧੀਆ ਪਾਇਆ ਜੀ ਮੈਂ ਤਾਂ ਹੁਣੇ ਆ ਗਿਆ ਭੰਗੜੇ ਵਾਲੀ ਕਮਾਰ ਕਰ ਦਿੱਤਾ ਜੀ ਬਾਈ ਚਨੀ ਸਾਹਿਬ ਪਹੁੰਚੇ ਨਹੀਂ ਹਾਂ ਜੀ ਬਹੁਤ ਬਹੁਤ ਮਾਣ ਵਾਲੀ ਗੱਲ ਹੈ ਜੀ ਮੇਰੇ ਵਾਸਤੇ ਜੋ ਵੀ ਹੋ ਰਿਹਾ ਮੇਰੇ ਲਈ ਅਨ ਐਕਸਪੈਕਟਿਡ ਹੈ ਕਿਉਂਕਿ ਮੈਂ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ ਵਿਦਨ 24 ਘੰਟਿਆਂ ਦੇ ਵਿੱਚ ਵਿੱਚ ਉਹ ਇਦਾਂ ਦੀ ਹਾਈਪ ਮਿਲੀ ਹੈ ਕਿ ਸੋ ਇਦਾਂ ਕਈ ਵਾਰ ਇਦਾਂ ਲੱਗਦਾ ਸੀ ਵੀ ਸੁਪਨਾ ਤਾਂ ਨਹੀਂ ਵੀ ਹੋ ਗਿਆ ਖੁੱਲਣ ਤੋਂ ਬਾਅਦ ਜਦੋਂ ਸੌਂ ਕੇ ਉੱਠੇ ਤਾਂ ਕਹਿੰਦੇ ਫਾਲੋਅਰ ਕਈ ਹਜ਼ਾਰ ਹੋ ਗਏ ਪਹਿਲਾਂ 2 ਹਜ਼ਾਰ ਸੀ ਹੁਣ ਮੈਂ ਥੋੜੀ ਦੇਰ ਪਹਿਲਾਂ ਚੈੱਕ ਕਰਿਆ 25000 ਹੋ ਗਏ 20000 ਪੂਰੇ ਨਹੀਂ ਹੋਏ ਇਹਦੇ 25000 ਹੋ ਗਏ ਅੱਛਾ ਤੇਰੀ ਸਾਹਮਣੇ ਪਗੜੀ ਤਾਰੀਫ ਕਰੀਏ ਤੁਹਾਡੀ ਹਾਂਜੀ ਬਿਲਕੁਲ ਜੀ ਬਚਪਨ ਤੋਂ ਇਹ ਸਾਨੂੰ ਜਿਆਦਾ ਰਿਸ਼ਤਾ ਕਿਤੇ ਪੁਸਤੀ ਦੰਗੜਾ ਚ ਕੁਲਦਾ ਰਿਹਾ ਹੈ ਕਿਤੇ ਵੀ ਜਦੋਂ ਵੀ ਕਿਤੇ ਵੀ ਮਿਲੇ ਨੇ ਪੂਰੀ ਸਪੋਰਟ ਕੀਤੀ ਹੈ ਇਹਨਾਂ ਨੇ ਮੈਨੂੰ ਤੇ ਹਮੇਸ਼ਾ ਤੈਨੂੰ ਧੰਨਵਾਦੀ ਆ ਜੀ ਜੋ ਅੱਜ ਇਹਨਾਂ ਨੇ ਮੇਰੇ ਲਈ ਮੈਨੂੰ ਸਨਮਾਨ ਕਰ ਰਹੇ ਆ ਇਹਦੇ ਲਈ ਧੰਨਵਾਦ ਲਈ ਮੇਰੇ ਕੋਲ ਇਹੋ ਜਿਹੇ ਸ਼ਬਦ ਨਹੀਂ ਕਿ ਜੋ ਮੈਂ ਇਹਨਾਂ ਤੁਹਾਡੇ ਸਾਹਮਣੇ ਬੋਲ ਸਕਾਂ ਜੁਹਾਂ ਦੇ ਉਹਦੇ ਲਈ ਬਹੁਤ ਬਹੁਤ ਧੰਨਵਾਦ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਚਮਕੌਰ ਸਾਹਿਬ ਦਾ ਜੰਪਰ ਇਸ ਹਰ ਸਿੰਘ ਸਿੰਘ ਜੀ ਖੜੇ ਇਹਨਾਂ ਦਾ ਬੇਟਾ ਹੈ ਗੁਜਾਰ ਸਿੰਘ ਜੀ ਇਹਨਾਂ ਦਾ ਪਰਿਵਾਰ ਸਾਰਾ ਖੜਾ ਹੈ ਐਸੀ ਵੀ ਇਹਨਾਂ ਦੇ ਪਰਿਵਾਰ ਦੇ ਆਈ ਹੀ ਹੈਗੇ ਇੱਥੇ ਤੇ ਪੂਰੇ ਚਮਕੌਰ ਸਾਹਿਬ ਨੂੰ ਚਮਕੌਰ ਸਾਹਿਬ ਨੂੰ ਹਿੰਦੁਸਤਾਨ ਨੂੰ ਬੜਾ ਮਾਣ ਹੈ ਕਿ ਸਾਡਾ ਨੌਜਵਾਨ ਮੁੰਡਾ ਅੱਜ ਦੁਬਈ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਜਾ ਕੇ ਸਾਡਾ ਨਾਮ ਰੋਸ਼ਨ ਕੀਤਾ ਤੇ ਸਲੈਪ ਕੰਪੀਟੀਸ਼ਨ ਦੇ ਵਿੱਚ ਇਹ ਫਰਸਟ ਆਇਆ ਗੋਰੀਆ ਨੂੰ ਸਾਰੇ ਵਰਲਡ ਦੇ ਸਾਰੇ ਕੰਪੀਟੀਟਰਾਂ ਨੂੰ ਜਿੱਤ ਕੀਤਾ ਸਾਨੂੰ ਬਹੁਤ ਬੜਾ ਮਾਣ ਦਿੱਤਾ ਵੈਸੇ ਵੀ ਸਾਡੀ ਸਿੰਘਾਂ ਸ਼ਹੀਦਾਂ ਦੀ ਧਰਤੀ ਹੈ ਇੱਥੋਂ ਇਹਨਾਂ ਨੇ ਆਸ਼ੀਰਵਾਦ ਲੈ ਕੇ ਜਿਹੜਾ ਸਿੰਘਾਂ ਸ਼ਹੀਦਾਂ ਨੇ ਇਹਦੇ ਜੋਸ਼ ਭਰਿਆ ਉਹਦੀ ਜਿੱਤ ਹੋਈ ਹੈ ਮੈਂ ਫੇਰ ਇੱਕ ਵਾਰ ਪੂਰੇ ਪਰਿਵਾਰ ਨੂੰ ਖਾਸ ਹੋਤੇ ਚਮਕੌਰ ਸਾਹਿਬ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਜੈਨੀ ਸਾਹਿਬ ਵੀਡੀਓ ਦੇਖੀ ਹਲਕੇ ਭੰਗੜਾ ਬਹੁਤ ਵਧੀਆ ਪਾਇਆ ਜੀ ਮੈਂ ਤਾਂ ਹੁਣੇ ਆ ਗਿਆ ਭੰਗੜੇ ਵਾਲੀ ਕਮਾਰ ਕਰਦੇ ਹਾਂ ਜੀ ਬਾਈ ਜੈਨੀ ਸਾਹਿਬ ਪਹੁੰਚੇ ਨਹੀਂ ਹਾਂ ਜੀ ਬਹੁਤ ਬਹੁਤ ਮਾਣ ਵਾਲੀ ਗੱਲ ਹੈ ਜੀ ਮੇਰੇ ਵਾਸਤੇ ਜੋ ਵੀ ਹੋ ਰਿਹਾ ਹੈ ਮੇਰੇ ਲਈ ਅਨ ਐਕਸਪੈਕਟਿਡ ਹੈ ਕਿਉਂਕਿ ਮੈਂ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ ਵਿਦਨ 24 ਘੰਟਿਆਂ ਦੇ ਵਿੱਚ ਵਿੱਚ ਉਹ ਉਹ ਇਦਾਂ ਦੀ ਹਾਈਪ ਮਿਲੀ ਹੈ ਕਿ ਸੋ ਇਦਾਂ ਕਈ ਵਾਰ ਇਦਾਂ ਲੱਗਦਾ ਸੀ ਵੀ ਸੁਪਣਾ ਤਾਂ ਨਹੀਂ ਵੀ ਹੋ ਚੁੱਕਾ ਲੱਗ ਗਿਆ ਅੱਖਾਂ ਖੁੱਲਣ ਤੋਂ ਬਾਅਦ ਜਦੋਂ ਸੌਂ ਕੇ ਉੱਠੇ ਤਾਂ ਕਹਿੰਦੇ ਫਾਲੋਅਰ ਕਈ ਹਜ਼ਾਰ ਹੋ ਗਏ ਜਦੋਂ ਕਿ ਪਹਿਲਾਂ 2 ਹਜ਼ਾਰ ਸੀਗੇ ਹੁਣ ਮੈਂ ਥੋੜੀ ਦੇਰ ਪਹਿਲਾਂ ਚੈੱਕ ਕਰਿਆ 25 ਹਜ਼ਾਰ ਹੋ ਗਏ 24 ਮਿੰਟੇ ਪੂਰੇ ਨਹੀਂ ਹੋਏ ਤੇ 25 ਹਜ਼ਾਰ ਹੋ ਵੀ ਗਏ ਅੱਛਾ ਤੇਰੀ ਸਾਹਮਣੇ ਪੰਗੜੀ ਤਾਰੀਫ ਕਰੀਏ ਤੁਹਾਡੀ ਹਾਂਜੀ ਬਿਲਕੁਲ ਜੀ ਬਚਪਨ ਤੋਂ ਇਹ ਸਾਨੂੰ ਜਾਂਦੇ ਵਿੱਚ ਜਦੋਂ ਦਾ ਇਹ ਰਿਸ਼ਤਾ ਪੁਸਤੀ ਦੰਗੜਾ ਚ ਕੁਲਦਾ ਰਿਹਾ ਹੈ ਕਿਤੇ ਵੀ ਜਦੋਂ ਵੀ ਕਿਤੇ ਵੀ ਮੈਨੂੰ ਮਿਲੇ ਨੇ ਪੂਰੀ ਸਪੋਰਟ ਕੀਤੀ ਹੈ ਇਹਨਾਂ ਤੇ ਹਮੇਸ਼ਾ ਤੈਨੂੰ ਧੰਨਵਾਦੀ ਆ ਜੀ ਜੋ ਅੱਜ ਇਹਨਾਂ ਨੇ ਮੇਰੇ ਲਈ ਮੈਨੂੰ ਸਨਮਾਨ ਕਰ ਰਹੇ ਆ ਇਹਦੇ ਲਈ ਧੰਨਵਾਦ ਲਈ ਮੇਰੇ ਕੋਲ ਇਹੋ ਜਿਹੇ ਸ਼ਬਦ ਨਹੀਂ ਕਿ ਜੋ ਮੈਂ ਤੁਹਾਡੇ ਸਾਹਮਣੇ ਬੋਲ ਸਕਾਂ ਜੋ ਉਹਨਾਂ ਦੇ ਉਹਦੇ ਲਈ ਬਹੁਤ ਬਹੁਤ ਧੰਨਵਾਦ